ਐਸ ਦੇਵੀ ਜੀ ਦੀ ਮਾੜੀ ਜਿਹੀ ਗੱਲ ਸੁਣਿਓ, ਬਾਅਦ ਚ ਕਰਨੇ ਆ ਗੱਲ।
एक 3 साल का बच्चा भागवत और गीता के सारे श्लोक बोलता है, ABCD गाता है और उसमें क्या बोलता है, A for Arjun. कहाँ से आ रहा है वो सब कुछ? उसके माता पिता ऐसे उसको ज्ञान दे रहे हैं, ऐसे उसकी शिक्षा दे रहे हैं, इसलिए वो वैसा सीख रहा है। पहले जो माता थी वो निर्माता हुआ करती थी, माता यशोदा, माता कौशल्या। आप सुनोगे तो पहले जो बच्चे थे उनसे पहले उनकी माता का नाम लिया जाता था, कौशल्या नंदन राम, देवकी नंदन कृष्ण। तो क्यों? क्योंकि माता पहले निर्माता हुआ करती थी। माता अपने बच्चे का पहले से निर्माण करती थी, उसको स्कूल से पहले माता पूरे शिक्षा दे दिया करती थी। अब माताएं फोन दे देती हैं कि रोएगा चल ये वाला फोन पकड़ ले। तो गलती तो माता पिता की खुद की है। हमें चाहिए कि अपने बच्चों को छोटी छोटी चीजें तो एटलीस्ट सिखाएं। एक बच्चा जो 3 साल का मदरसे जा रहा है उसको पूरी आयतें याद है, क्या आपको नहीं लगता कि आपके बच्चे को भी गीता के 10 श्लोक तो कम से कम आने चाहिए? एक श्लोक तो आना चाहिए कम से कम, इतना तो पता होना चाहिए कितने श्लोक हैं एग्जैक्टली गीता में, कितने अध्याय हैं। आपको ये तो पता, उसको ये तो पता होना चाहिए कम से कम कि कितनी पुस्तकें, धर्म ग्रंथ हैं हमारे, कितने हैं। उसको ये भी नहीं पता और माता जनवाना भी नहीं चाहती क्योंकि उसको मॉडर्न बनाना है अपने बच्चे को। अरे छोटी छोटी चीजों से शुरू करिए, भगवान के सामने हाथ जुड़वाइए, खाना जब खाए उससे पहले हाथ जुड़वाइए, बताइए कि जो कुछ भी आज तुम्हारे पास है वो उस ईश्वर की वजह से है, ये बताइए उसको। संस्कार तो माता पिता ही देंगे और कोई इसका जिम्मेदार नहीं है अगर बच्चा किसी और दिशा में जा रहा है।
ਅੱਛਾ ਜੀ, 3 ਸਾਲ ਦਾ ਬੱਚਾ ਉਹ ਜਿਹੜਾ ਭਾਗਵਤ ਵੀ ਪੜ੍ਹਦਾ ਤੇ ਗੀਤਾ ਦੇ ਸ਼ਲੋਕ ਵੀ ਪੜ੍ਹਦਾ, ਕਿੱਥੋਂ ਆ ਰਹੀ ਉਹਨੂੰ? ਮਾਂ ਦੇਣ ਡਈ ਸਿੱਖਿਆ, ਮਾਂ ਸਿੱਖਿਆ ਦੇਣ ਡਈ ਆ। ਤਾਂ ਅੱਜ ਕੱਲ੍ਹ ਦੀਆਂ ਮਾਵਾਂ ਜਿਹੜੀਆਂ ਉਹ ਫੋਨ ਫੜਾ ਦਿੰਦੀਆਂ ਹੱਥਾਂ ਦੇ ਵਿੱਚ। ਉਹ ਕੀ ਲੈਣਾ ਉਹਨਾਂ ਸ਼ਾਸਤਰਾਂ ਨੂੰ ਪੜ੍ਹ ਕੇ, ਦੱਸੋ ਮੈਨੂੰ, ਵੀ ਜਿਨ੍ਹਾਂ ਦੇ ਵਿੱਚ ਸਿਰਫ ਤੇ ਸਿਰਫ ਝਗੜਾ ਹੋਵੇ, ਲੜਾਈ ਹੋਵੇ। ਉਹ 3 ਸਾਲ ਦਾ ਬੱਚਾ ਇਸ ਟਾਈਮ ਕੀ ਪੜ੍ਹ ਲਿਆ, ਉਹ ਇਹਨਾਂ ਚੀਜ਼ਾਂ ਨੂੰ ਸੱਚ ਸਮਝ ਕੇ ਬਹਿ ਜਾਏਗਾ, ਲੇਕਿਨ ਉਹ ਸੱਚ ਦੀ ਖੋਜ ਨਹੀਂ ਕਰੇਗਾ। ਉਹਨੂੰ ਹੁਣ ਤੋਂ ਸਿੱਖਿਆ ਦਿੱਤੀ ਜਾਣ ਡਈ ਆ। ਹੁਣ ਉਹ ਦੂਸਰੇ ਦੇ ਧਰਮ ਨੂੰ ਤਾਂ ਮਾੜਾ ਕਹੇਗਾ ਨਾ, ਉਹ ਹਿੰਦੂਆਂ ਤੇ ਹੈ ਹੀ ਆ, ਚਲੋ ਬੱਚਾ ਉਹ ਪੜ੍ਹਦਾ, ਲੇਕਿਨ ਉਹ ਮੁਸਲਮਾਨ ਉਹਦੇ ਵਾਸਤੇ ਸੱਚੇ ਥੋੜ੍ਹਾ ਹੋਣੇ ਆ। ਮੁਸਲਮਾਨ ਤਾਂ ਉਹਦੇ ਵਾਸਤੇ ਝੂਠੇ ਹੋਣੇ ਆ, ਈਸਾਈ ਉਹਦੇ ਵਾਸਤੇ ਝੂਠੇ ਹੋਣੇ ਆ। ਇਹਨਾਂ ਧਰਮ ਗ੍ਰੰਥਾਂ ਨੂੰ ਅਸੀਂ ਪੜ੍ਹਾ ਤੇ ਰਹੇ ਹਾਂ ਆਪਣੇ ਬੱਚਿਆਂ ਨੂੰ, ਲੇਕਿਨ ਨਹੀਂ, ਇਹ ਅਸੀਂ ਹਥਿਆਰਾਂ ਦੀ ਸਿੱਖਿਆ ਦੇਣ ਡਏ ਹਾਂ। ਧਰਮ ਗ੍ਰੰਥ ਜਿਹੜੇ ਆ ਇਸ ਟਾਈਮ ਧਰਮ ਗ੍ਰੰਥ ਨਹੀਂ ਰਹਿ ਗਏ, ਉਹ ਇਸ ਟਾਈਮ ਹਥਿਆਰ ਬਣ ਚੁੱਕੇ ਆ। ਇਸੇ ਕਰਕੇ ਭਰਾਵੋ, ਆਪਣੇ ਬੱਚਿਆਂ ਨੂੰ ਧਰਮੀ ਨਹੀਂ ਧਾਰਮਿਕ ਬਣਾਓ। ਧਾਰਮਿਕ ਤੇ ਧਰਮੀ ਦੇ ਵਿੱਚ ਬਹੁਤ ਫਰਕ ਹੁੰਦਾ।
ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਸੀ, ਕਿਉਂਕਿ ਜੇ ਸਾਡੀ ਜੁਗਾਂ ਜੁਗਾਂਤਰਾਂ ਤੋਂ ਇਸ ਟਾਈਮ ਲੜਾਈ ਚੱਲ ਰਹੀ ਆ ਨਾ, ਤਾਂ ਉਹ ਇਹਨਾਂ ਧਰਮ ਗ੍ਰੰਥਾਂ ਦੀ ਵਜ੍ਹਾ ਤੋਂ ਚੱਲ ਰਹੀ ਆ, ਕਿਉਂਕਿ ਇਹ ਧਰਮ ਗ੍ਰੰਥ ਉਹ ਨਹੀਂ ਰਹਿ ਗਏ, ਇਹਨਾਂ ਨੇ ਧਰਮ ਗ੍ਰੰਥ ਆਪਣੇ ਹਿਸਾਬ ਨਾਲ ਲਿਖੇ ਪਏ ਆ। ਪਹਿਲਾਂ ਲੜਾਈ ਸਾਡੀ ਚਾਰ ਵਰਨਾਂ ਦੀ ਸੀ, ਹੁਣ ਸਾਡੀ ਧਰਮਾਂ ਦੀ ਲੜਾਈ ਆ, ਤੇ ਉਹਦੇ ਵਿੱਚ ਅਸੀਂ ਜਾਤਾਂ ਪਾਤਾਂ ਦੇ ਵਿੱਚ ਆ ਜਾਂਦੇ ਆ। ਇਸ ਕਰਕੇ ਅਸੀਂ ਏਕਾ ਕਰਨਾ, ਅਸੀਂ ਵੰਡਣਾ ਨਹੀਂ ਕਿਸੇ ਚੀਜ਼ ਨੂੰ। ਇੱਥੇ ਕੋਈ ਨਹੀਂ ਵੰਡ ਸਕਦਾ, ਕਿਸੇ ਨੇ ਇੱਥੇ ਬੈਠ ਨਹੀਂ ਰਹਿਣਾ, ਸਭ ਨੇ ਤੁਰ ਜਾਣਾ। ਇਸੇ ਕਰਕੇ ਆਪਣੇ ਬੱਚਿਆਂ ਨੂੰ ਜੇ ਬਚਾਉਣਾ, ਹੁਣ ਉਹ ਬੱਚਾ 3 ਸਾਲ ਦਾ ਤੇ 10 ਸਾਲਾਂ ਦੀ ਉਮਰ ਤੱਕ ਤੇ ਉਹਨੇ ਪ੍ਰਚਾਰ ਕਰਨਾ ਸ਼ੁਰੂ ਕਰ ਦੇਣਾ। ਉਹ ਤਾਂ ਫਿਰ ਇੱਕ ਉਹੋ ਹੀ ਆ, ਉਹ ਬੱਚਾ ਥੋੜ੍ਹਾ ਉਹਨੂੰ ਬਣਾਉਣ ਡੇ ਆ, ਉਹਦੇ ਅੰਦਰੋਂ ਬੱਚਾ ਤਾਂ ਉਹਦੇ ਅੰਦਰ ਵਾਲਾ ਮਾਰਤਾ ਤੁਸੀਂ, ਬੱਚਾ ਤਾਂ ਖਤਮ ਕਰ ਦਿੱਤਾ। ਲੇਕਿਨ ਉਹ ਇੱਕ ਹੁਣ ਕੀ ਆ, ਇੱਕ ਬਰੂਦ ਤਿਆਰ ਆ, ਜਾਣੀ ਕਿ ਇਹ ਬਰੂਦ ਤਿਆਰ ਕਰਨ ਡਏ ਆ ਤੁਸੀਂ ਵੀ ਇਹੋ ਹੁਣ ਬੱਚਾ ਜਿਹੜਾ ਉਹ ਖਿਲਾਫ ਬੋਲੇਗਾ ਦੂਸਰਿਆਂ ਦੇ, ਲੇਕਿਨ ਇਹ ਬੱਚਾ ਜਾਣ ਨਹੀਂ ਪਾਏਗਾ ਵੀ ਸੱਚਾਈ ਕੀ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਇਹੋ ਹੀ ਵੀ ਜੋ ਬੱਚੇ ਜਾਣ ਸਕਣ, ਕਿਉਂਕਿ ਅਸੀਂ ਮੁੱਦਤਾਂ ਤੋਂ ਗੁਲਾਮ ਆ, ਇਸੇ ਕਰਕੇ ਗੁਲਾਮ ਆ, ਇਹਨਾਂ ਧਾਰਮਿਕ ਸ਼ਾਸਤਰਾਂ ਦੀ ਵਜ੍ਹਾ ਤੋਂ, ਧਾਰਮਿਕ ਗ੍ਰੰਥਾਂ ਦੀ ਵਜ੍ਹਾ ਤੋਂ, ਕਿਉਂਕਿ ਇਹੋ ਹੀ ਸਾਨੂੰ ਕਿਸੇ ਦੇ ਨਾਲ ਜੁੜ ਕੇ ਨਹੀਂ ਬਹਿਣ ਦਿੰਦੇ। ਤੇ ਲਿਖੇ ਇਹੋ ਆਪ ਪੁਜਾਰੀ ਨੇ ਆ, ਇਹਨਾਂ ਦੀਆਂ ਚੀਜ਼ਾਂ ਬਦਲੀਆਂ ਗਈਆਂ ਵਾ, ਸਾਰਾ ਕੁਛ ਜੋ ਸੱਚ ਆ ਉਹ ਸੱਚ ਨਹੀਂ ਦੱਸਦੇ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪਣੇ ਬੱਚਿਆਂ ਨੂੰ ਧਰਮੀ ਨਾ ਧਾਰਮਿਕ ਬਣਾਓ, ਕੋਸ਼ਿਸ਼ ਕਰੋ ਧਾਰਮਿਕ ਬਣਨ, ਨਹੀਂ ਤਾਂ ਜੇ ਹਿਸਾਬ ਨਾਲ ਜੀਂਦਾ ਉਸ ਹਿਸਾਬ ਨਾਲ ਜੀਣ ਦਿਓ ਬੱਚੇ ਨੂੰ। ਬੱਚਾ ਆਪਣਾ ਆਪ ਹੀ ਕਰ ਲੇਗਾ, ਕਿਉਂਕਿ ਉਹਦੇ ਕੋਲ ਵੀ ਦਿਮਾਗ ਆ, ਉਹਦੀ ਵੀ ਸੋਚ ਆ। ਇਹਨਾਂ ਬਜ਼ੁਰਗਾਂ ਨੇ, ਇਹਨਾਂ ਮਾਤਾਵਾਂ ਨੇ ਹੀ ਸਾਨੂੰ ਇਹਨਾਂ ਚੱਕਰਾਂ ਦੇ ਵਿੱਚ ਪਾ ਕੇ ਰੱਖਿਆ। ਪੱਥਰਾਂ ਦੀ ਪੂਜਾ ਕਰੀ ਜਾਓ, ਕਦੀ ਕਿਤੇ ਕਬਰਾਂ ਦੀ ਪੂਜਾ ਕਰੀ ਜਾਓ, ਇਹਨਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਆ।